ਪੰਚਾਇਤੀ ਗ੍ਰਾਂਟ ਦੇ ਵਿੱਚ ਦਸ ਪੁਆਇੰਟ ਤਰਵੰਜਾ ਲੱਖ ਰੁਪਏ ਦਾ ਹੋਇਆ ਘਪਲਾ। ਇਹ ਮਾਮਲਾ ਝਬਾਲ ਦੇ ਪਿੰਡ ਠੱਠੀ ਸੋਹਲ ਦੇ ਵਿੱਚ ਵਿਕਾਸ ਦੇ ਕੰਮਾਂ ਦੇ ਲਈ ਨਾਲ ਬੀਤੇ ਪੰਜ ਸਾਲਾਂ ਦੇ ਦੌਰਾਨ ਸਰਕਾਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ ਦਸ ਪੁਆਇੰਟ ਤਰਵੰਜਾ ਲੱਖ ਰੁਪਏ ਦੀਆਂ ਕਥਿਤ ਬੇਨਿਯਮੀਆਂ ਸਾਹਮਣੇ ਆਈਆਂ ਨੇ ਅਤੇ ਇਸ ਸੰਬੰਧੀ ਪੁਲਿਸ ਨੇ ਤਤਕਾਲੀ ਸਰਪੰਚ ਅਤੇ ਦੋ ਬਲਾਕ ਸਕੱਤਰਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਇਸ ਦੇ ਬਾਰੇ ਪਿੰਡ ਦੇ ਸਕੱਤਰ ਸਿੰਘ ਨੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਸੀ ਅਤੇ ਡੀਸੀ ਨੇ ਇਸ ਦੇ ਬਾਰੇ ਜ਼ਿਲ੍ਹਾ ਪੰਚਾਇਤ ਅਤੇ ਵਿਕਾਸ ਅਧਿਕਾਰੀ ਬੀਡੀਪੀਓ ਨੂੰ ਜਾਂਚ ਦੇ ਹੁਕਮ ਦੇ ਦਿੱਤੇ ਨੇ ਅਤੇ ਬੀਡੀਪੀਓ ਵੱਲੋਂ ਕੀਤੀ ਗਈ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪਿੰਡ ਦੇ ਉਸ ਵੇਲੇ ਦੇ ਸਰਪੰਚ ਅਤੇ ਉਸ ਅਰਸੇ ਦੇ ਦੌਰਾਨ ਗੱਡੀਵਿੰਡ ਬਲਾਕ ਦੇ ਮਾਰਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਤੇਈ ਤੱਕ ਸਕੱਤਰ ਦੇ ਅਹੁਦੇ ਤੇ ਤਾਇਨਾਤ ਰਹੇ ਦੋ ਅਧਿਕਾਰੀਆਂ ਨੇ ਮਿਲ ਕੇ ਸਰਕਾਰ ਵੱਲੋਂ ਭੇਜੀਆਂ ਗ੍ਰਾਂਟਾਂ ਦੇ ਵਿੱਚ ਕਥਿਤ ਮਿਲੀ ਭੁਗਤ ਕਰਕੇ ਦਸ ਪੁਆਇੰਟ ਤਰਵੰਜਾ ਲੱਖ ਰੁਪਏ ਦਾ ਘਪਲਾ ਕੀਤਾ ਸੀ। ਬੀਡੀਪੀਓ ਦੀ ਜਾਂਚ ਰਿਪੋਰਟ ਦੇ ਆਧਾਰ ਤੇ ਝਬਾਲ ਪੁਲਿਸ ਨੇ ਉਸ ਵੇਲੇ ਸਰ ਉਸ ਵੇਲੇ ਦੇ ਜਿਹੜਾ ਸਰਪੰਚ ਹੈ ਅਤੇ ਦੋ ਬਲਾਕ ਸਕੱਤਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਕਾਰਵਾਈ ਜਾਰੀ ਹੈ।